ਇੱਕ ਪਾਸੇ ਦੇਸ਼ ਜੰਗ ਦੀ ਕਗਾਰ ਤੇ ਖੜੋਤਾ ਹੋਇਆ ਹੈ, ਹਾਲਾਤ ਤਣਾਅਪੂਰਵਕ ਹੋ ਰਹੇ ਹੈ, ਸਥਿਤੀ ਸੰਗੀਨ ਹੋ ਰਹੀ ਹੈ, ਪਰ ਪੰਜਾਬ ਅਤੇ ਹਰਿਆਣੇ ਦਾ ਜਿਹੜਾ ਪਾਣੀ ਦਾ ਮਸਲਾ ਹੈ ਉਹ ਵੀ ਨਾਲੋਂ ਨਾਲ ਵੱਧਦਾ ਜਾ ਰਿਹਾ ਹੈ। ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ, ਕਿਉਂਕਿ ਦੁਬਾਰਾ ਇੱਕ ਐਸਕੇਲੇਸ਼ਨ ਨਜ਼ਰ ਆਈ ਹੈ, ਦੁਬਾਰਾ ਇੱਕ ਸੰਗੀਨ ਸਥਿਤੀ ਨਜ਼ਰ ਆਈ ਹੈ, ਇੱਥੋਂ ਤੱਕ ਦੀ ਸੰਗੀਨ ਕਿ ਮੰਤਰੀ ਹਰਜੋਤ ਬੈਂਸ ਨੂੰ ਉੱਥੇ ਆਉਣਾ ਪੈ ਗਿਆ ਔਰ ਮੰਤਰੀ ਹਰਜੋਤ ਬੈਂਸ ਦੇ ਨਾਲ ਹੋਰ ਲੋਕ ਵੀ ਉੱਥੇ ਨਜ਼ਰ ਆਏ। ਉੱਥੇ ਆ ਕੇ ਉਹਨਾਂ ਨੇ ਨੰਗਲ ਡੈਮ ਦੇ ਸਥਿਤ ਸਤਲੁਜ ਭਵਨ ਦਾ ਦਰਵਾਜ਼ਾ ਉੱਥੇ ਆ ਕੇ ਉਹਨਾਂ ਨੇ ਬੰਦ ਕਰ ਦਿੱਤਾ। ਔਰ ਇਹ ਵੀ ਦੱਸ ਦਈਏ ਕਿ ਜੋ ਜਾਣਕਾਰੀ ਸਾਹਮਣੇ ਆ ਰਹੀ ਹੈ ਉਸ ਮੁਤਾਬਕ BBMB ਦੇ ਚੇਅਰਮੈਨ ਮਨੋਜ ਤ੍ਰਿਪਾਠੀ ਉਦੋਂ ਅੰਦਰ ਉੱਥੇ ਮੌਜੂਦ ਸਨ। ਦਰਵਾਜ਼ਾ ਬੰਦ ਕਰ ਦਿੱਤਾ ਗਿਆ, ਪਰ ਕਿਉਂ ਕੀਤਾ ਗਿਆ? ਹਰਜੋਤ ਬੈਂਸ ਇਹ ਵੀ ਕਹਿੰਦੇ ਨੇ ਕਿ ਸੀਐਮ Bhagwant Mann ਵੀ ਕੁਝ ਦੇਰ ਦੇ ਵਿੱਚ ਉੱਥੇ ਪਹੁੰਚ ਰਹੇ ਨੇ। ਸਥਿਤੀ ਤਣਾਅਪੂਰਵਕ ਹੋ ਗਈ ਹੈ। ਨੰਗਲ ਡੈਮ ਦੇ ਨਾਲ ਸਤਲੁਜ ਭਵਨ ਦਾ ਦਰਵਾਜ਼ਾ ਬੰਦ ਕਰ ਦਿੱਤਾ ਗਿਆ। ਇਲਜ਼ਾਮ ਲੱਗੇ ਨੇ ਚੁੱਪ ਚਪੀਤੇ ਪਾਣੀ ਛੱਡਣ ਦੇ। ਹਰਿਆਣਾ ਵੱਲ ਨੂੰ ਵੱਧ ਪਾਣੀ ਦੇਣ ਦਾ ਮਸਲਾ ਸੀ, 8500 ਕਿਊਸਕ ਪਾਣੀ ਦਾ ਮਸਲਾ ਸੀ, ਪਰ ਪੰਜਾਬ ਆਪਣੇ ਸਟੈਂਡ ਤੇ ਖੜੋ ਗਿਆ ਸੀ, ਪੰਜਾਬ ਦੀ ਸਟੇਟ ਆਪਣੇ ਸਟੈਂਡ ਤੇ ਖੜੋ ਗਈ ਸੀ, ਪੰਜਾਬ ਦੀਆਂ ਪਾਰਟੀਆਂ ਇਕਸਾਰ ਹੋ ਗਈਆਂ ਸੀ ਇਸ ਮਸਲੇ ਦੇ ਉੱਤੇ ਔਰ ਇਹ ਫੈਸਲਾ ਕਰ ਲਿਆ ਗਿਆ ਸੀ ਕਿ ਪੰਜਾਬ ਦੇ ਵੱਲੋਂ ਵਾਧੂ ਪਾਣੀ ਨਹੀਂ ਦਿੱਤਾ ਜਾਵੇਗਾ। ਪਰ ਜੋ ਜਾਣਕਾਰੀ ਸਾਹਮਣੇ ਆ ਰਹੀ ਹੈ, ਜੋ ਇਲਜ਼ਾਮ ਹਰਜੋਤ ਬੈਂਸ ਹੋਣੀ ਲਾਉਂਦੇ ਨਜ਼ਰ ਆਏ ਨੇ, ਉਹਨਾਂ ਨੇ ਕਿਹਾ ਕਿ ਚੁੱਪ ਚਪੀਤੇ ਪਾਣੀ ਛੱਡਣ ਦੀ ਤਿਆਰੀ ਕੀਤੀ ਜਾ ਰਹੀ ਸੀ BBMB chairman ਅਤੇ ਸੈਕਟਰੀ ਦੇ ਵੱਲੋਂ, ਪਰ ਇਹ ਰੋਕ ਦਿੱਤਾ ਗਿਆ ਔਰ ਸਤਲੁਜ ਭਵਨ ਦਾ ਦਰਵਾਜ਼ਾ ਬੰਦ ਕਰ ਦਿੱਤਾ ਗਿਆ। ਜਾਣਕਾਰੀ ਦੇ ਮੁਤਾਬਕ ਹਰਜੋਤ ਬੈਂਸ ਉਹਨਾਂ ਨੇ ਕੀ ਹੋਰ ਜਾਣਕਾਰੀ ਦਿੱਤੀ ਹੈ, ਕੀ ਕੁਝ ਵਾਪਰਿਆ ਉੱਥੇ, ਮੰਤਰੀ ਹਰਜੋਤ ਬੈਂਸ ਦੇ ਨਾਲ ਉੱਥੇ ਮੌਜੂਦ ਲੋਕਾਂ ਨੇ ਕੀ ਦੇਖਿਆ, ਆਓ ਸੁਣਦੇ ਹਾਂ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਜੋਤ ਸਿੰਘ ਬੈਂਸ, ਸਿੱਖਿਆ ਮੰਤਰੀ ਪੰਜਾਬ। ਇਸ ਵਕਤ ਤੁਹਾਨੂੰ ਇਹ ਜਾਣਕਾਰੀ ਦੇ ਰਿਹਾ ਕਿ ਨੰਗਲ ਵਿਖੇ BBMB ਦੇ ਚੇਅਰਮੈਨ ਤੇ ਸੈਕਟਰੀ ਵੱਲੋਂ ਇੱਕ ਕੋਸ਼ਿਸ਼ ਕੀਤੀ ਗਈ ਹੈ ਧੱਕੇ ਨਾਲ ਪੰਜਾਬ ਦੇ ਪਾਣੀਆਂ ਤੇ ਡਾਕਾ ਮਾਰਨ ਦੇ, ਪਰ ਸਾਡੇ ਸਾਰੇ ਸਾਥੀ, ਸਾਡੇ ਲੋਕਲ ਪਿੰਡਾਂ ਦੇ ਲੋਕ, ਸਾਡੇ ਲੋਕਲ ਸ਼ਹਿਰ ਦੇ ਲੋਕ, ਅਸੀਂ ਸਾਰੇ ਇਕੱਠੇ ਹੋ ਗਏ ਹਾਂ ਤੇ ਅਸੀਂ ਜਿਹੜਾ ਉਹਨਾਂ ਨੂੰ ਇਸ ਨਾਪਾਕ ਆਪਣੇ ਇਸ ਇਰਾਦੇ ਵਿੱਚ ਕਾਮਯਾਬ ਨਹੀਂ ਹੋਣ ਦੇਵਾਂਗੇ। ਸਾਡੇ ਪੰਜਾਬ ਦੇ ਜਰਨੈਲ, ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੀ ਅਗਲੇ ਕੁਝ ਮਿੰਟਾਂ 'ਚ ਇੱਥੇ ਪਹੁੰਚ ਰਹੇ ਹੈ ਤੇ ਸਾਨੂੰ ਇਸ ਗੱਲ ਤੇ ਜਿਹੜਾ ਹੈ ਆਕਰੋਸ਼ ਹੈ। ਇਸ ਕਰਕੇ ਅਸੀਂ ਜਿਹੜਾ ਹੈ BBMB ਦੇ ਚੇਅਰਮੈਨ ਨੂੰ ਜਿਸ ਤਰੀਕੇ ਨਾਲ ਗੈਰ ਕਾਨੂੰਨੀ ਤਰੀਕੇ ਦੇ ਨਾਲ ਇੱਕ ਪਾਸੇ ਤਾਂ ਅਸੀਂ ਇਸ ਵਕਤ ਇੰਨੀ ਸੀਰੀਅਸ ਲੜਾਈ ਲੜਦੇ ਪਏ ਹਾਂ, ਅਸੀਂ ਜਿਹੜਾ ਸਾਡਾ ਜੋ ਬਾਰਡਰਾਂ ਤੇ ਮਾਹੌਲ ਹੈ, ਜੋ ਇਸ ਵਕਤ ਪੰਜਾਬ ਦੇ ਹਾਲਾਤ ਨੇ, ਤੇ ਐਸੇ ਹਾਲਾਤਾਂ ਦੇ ਵਿੱਚ ਜਿਸ ਤਰੀਕੇ ਨਾਲ BBMB ਦੇ ਚੇਅਰਮੈਨ ਵੱਲੋਂ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ, ਸਾਫ਼ ਦੱਸਦਾ ਹੈ ਕਿ ਉਹ ਇੱਕ ਦੇਸ਼ ਦਰੋਹ ਦਾ ਜਿਹੜਾ ਹੈ ਉੱਤੇ ਪਰਚਾ ਦਰਜ ਹੋਣਾ ਚਾਹੀਦਾ। ਪੰਜਾਬ ਦੇ ਹਾਲਾਤਾਂ ਨੂੰ ਤੇ ਦੁਸ਼ਮਣ ਦੀ ਮਦਦ ਕਰਨ ਦੀ ਕੋਸ਼ਿਸ਼। ਇਸ ਵਕਤ ਪੰਜਾਬ ਇੱਕ ਬਹੁਤ ਵੱਡੀ ਸਾਡਾ ਸਰਹੱਦੀ ਸੂਬਾ ਹੋਣ ਦੇ ਨਾਤੇ ਅਸੀਂ ਆਪਣੇ ਸਾਰੇ ਸਾਡੇ ਜਵਾਨ, ਸਾਡੇ ਸਾਰੇ ਕਿਸਾਨ, ਅਸੀਂ ਇਹ ਲੜਾਈਆਂ ਲੜਦੇ ਪਏ ਹਾਂ ਦੁਸ਼ਮਣ ਦੇ ਨਾਲ, ਤੇ ਸਾਨੂੰ ਸਾਡੇ ਸੂਬੇ 'ਚ ਮਾਰਨ ਦੇ ਲਈ ਜਿਹੜਾ ਹੈ ਇਹ BBMB ਦੇ ਚੇਅਰਮੈਨ ਵੱਲੋਂ ਇਹ ਕੋਸ਼ਿਸ਼ ਕੀਤੀ ਗਈ ਹੈ। ਮੈਂ ਪ੍ਰਸ਼ਾਸਨ ਤੋਂ, ਮੈਂ punjab police ਤੋਂ ਤੇ ਸਾਰੇ ਜਿਹੜਾ ਹੈ ਇਸ ਵਕਤ ਜਿਹੜਾ ਹੈ ਕੰਪਲੇਂਟ ਵੀ ਅਸੀਂ ਦਵਾਂਗੇ, ਸਾਰੇ ਸਾਥੀ ਸਾਡੇ ਸਾਰੇ ਲੋਕਲ ਅਸੀਂ, ਕਿ ਦੇਸ਼ ਦਰੋਹ ਦਾ ਜਿਹੜਾ ਪਰਚਾ ਹੈ ਉਹ ਇਸ ਚੇਅਰਮੈਨ ਤੇ ਦਰਜ ਹੋਣਾ ਚਾਹੀਦਾ ਤੇ ਜਦੋਂ ਤੱਕ ਇਸ ਚੇਅਰਮੈਨ, ਬੀਬੀਐਮਬੀ ਦੇ ਚੇਅਰਮੈਨ ਤੇ ਕਾਰਵਾਈ ਨਹੀਂ ਹੁੰਦੀ, ਸਾਰੇ ਸਾਥੀ ਅਸੀਂ ਉਹਨਾਂ ਨੂੰ ਇੱਥੇ ਬੰਧਕ ਬਣਾ ਕੇ ਰੱਖਾਂਗੇ, ਕਿਉਂਕਿ ਇਹ ਬਹੁਤ ਵੱਡਾ ਜਿਹੜਾ ਹਮਲਾ ਕਰਨ ਦੀ ਕੋਸ਼ਿਸ਼, ਪੰਜਾਬ ਦੇ ਜਿਹੜੇ ਸੰਘੀ ਢਾਂਚੇ ਦੇ ਉੱਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਸਾਡਾ ਹੱਕ ਹੈ, ਸਾਡੇ ਕੋਲ ਪਾਣੀ ਹੈ ਨਹੀਂ ਤੇ ਉਹ ਵੀ ਇਸ ਮੌਕੇ ਦੇ ਉੱਤੇ ਜਦੋਂ ਪੰਜਾਬ ਇੰਨੀ ਵੱਡੀ ਲੜਾਈ ਲੜਦਾ ਪਿਆ, ਜਦੋਂ ਸਾਡੇ ਦੁਸ਼ਮਣ ਦੇ ਨਾਲ ਕਿੱਦਾਂ ਦੇ ਹਾਲਾਤ ਹੈ। ਇਸ ਕਰਕੇ ਸਾਡੇ ਸਾਰੇ ਜਿਹੜੇ ਸਾਥੀ ਅਸੀਂ ਇੱਥੇ ਬੀਬੀਐਮਬੀ ਦੇ ਚੇਅਰਮੈਨ ਨੂੰ ਸਤਲੁਜ ਸਦਰ ਨੰਗਲ ਵਿੱਚ ਬੰਧਕ ਬਣਾ ਰਹੇ ਹਾਂ ਤੇ ਜਦੋਂ ਤੱਕ ਉਹਨਾਂ ਦੇ ਉੱਤੇ ਪਰਚਾ, ਦੇਸ਼ ਦਰੋਹ ਦਾ ਪਰਚਾ ਜਿਹੜਾ ਹੈ, ਅਸੀਂ ਆਪਣੀ ਪੁਲਿਸ ਨੂੰ ਵੀ ਬੁਲਾਇਆ ਹੈ, ਐਸਐਸਪੀ ਸਾਹਿਬ ਨੂੰ ਮੈਂ ਫੋਨ ਕੀਤਾ ਕਿ ਇਹਨਾਂ ਦੇ ਉੱਤੇ ਪਰਚਾ ਦਿੱਤਾ ਜਾਵੇ। ਧੰਨਵਾਦ। ਲਿਆਓ ਗੱਡੀ ਲਿਆਓ, ਇਹ ਸਭ ਲਾਓ, ਧਰਨੇ ਲਾਓ, ਦਰੀਆਂ ਲਾਓ,
ਇੱਕ ਮਿੰਟ, ਇੱਕ ਮਿੰਟ,
ਦਰੀਆਂ ਦਰੀਆਂ ਲੈ ਕੇ।
ਲਾਈਵ ਹੈ ਸਾਡਾ।
ਬੀਬੀਐਮਬੀ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਬੀਐਮਬੀ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਬੀਐਮਬੀ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।